ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ, ਉੱਥੇ ਨਾਲ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀਆਂ ਸ਼ਹਾਦਤਾਂ ਨੂੰ ਵੀ ਆਪਾਂ ਕੋਟ ਕੋਟ ਪ੍ਰਣਾਮ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ ਆਪਾਂ ਜੋ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ, ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ ਹਨ, ਉਹਨਾਂ ਦੇ ਵਿੱਚ ਪਾਤਸ਼ਾਹ ਜੀ ਨੇ ਬਵੰਜਾ ਹੁਕਮ ਜਾਰੀ ਕੀਤੇ ਹਨ। ਉਹਨਾਂ ਬਵੰਜਾ ਹੁਕਮਾਂ ਨੂੰ ਆਪਾਂ ਸੰਗਤ ਰੂਪ ਦੇ ਵਿੱਚ ਵਿਚਾਰੀਏ, ਕਿਉਂਕਿ ਜਿੱਥੇ ਸਾਡਾ ਜੀਵਨ ਚੱਲ ਰਿਹਾ, ਸਾਨੂੰ ਪਹਿਲਾਂ ਪਾਤਸ਼ਾਹ ਉਹ ਹੁਕਮ ਜਾਰੀ ਕਰਦੇ ਨੇ ਕਿ ਭਾਈ ਤੁਹਾਡੇ ਮਨ ਦੀ ਆਹ ਅਵਸਥਾ ਬਣ ਚੁੱਕੀ ਹੈ, ਅਸੀਂ ਕਰਨਾ ਕੀ ਹੈ। ਤੇ ਸਾਨੂੰ ਫਿਰ ਉਹਦੇ ਲਈ ਨਿਚੋੜ ਇੱਕੋ ਹੀ ਆ ਰਿਹਾ ਹਰ ਜਗ੍ਹਾ ਤੇ, ਬਈ ਤੂੰ ਸੇਵਾ ਸਿਮਰਨ ਕਰ, ਤੂੰ ਬੰਦਗੀ ਕਰ, ਤੂੰ ਭਜ, ਤੂੰ ਧਿਆ, ਤੂੰ ਅਰਾਧ, ਤੂੰ ਉਹਦੇ ਸ਼ੁਕਰਾਨੇ ਦੇ ਵਿੱਚ ਆ। ਕਿਉਂਕਿ ਲੱਖ ਚੁਰਾਸੀ ਜੂਨੋਂ ਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਇਂਦਾ। ਆਪਣੇ ਤੇ ਤਰਸ ਕਰ ਰਹੇ ਨੇ ਕਿ ਮੇਰੇ ਮਨ ਬੱਚੇ, ਤੇਰਾ ਜੀਵਨ ਮਿਲਿਆ ਤੈਨੂੰ, ਤੇਰਾ ਵਿਅਰਥ ਨਾ ਜਾਏ। ਸੋ ਉਹਨਾਂ ਬਵੰਜਾ ਹੁਕਮਾਂ ਦੇ ਉੱਤੇ ਆਪਾਂ ਵਿਚਾਰ ਕਰਨੀ ਹੈ। ਸੋ ਰੋਜ਼ ਥੋੜ੍ਹਾ ਥੋੜ੍ਹਾ ਆਪਾਂ ਪਾਤਸ਼ਾਹ ਜੀ ਦੇ ਬਚਨਾਂ ਨੂੰ ਵਿਚਾਰਾਂਗੇ। ਗੁਰਬਾਣੀ ਚਾਹੇ ਆਪਾਂ ਰੋਜ਼ ਪੜ੍ਹਦੇ ਹਾਂ, ਕੰਠ ਵੀ ਹੈ, ਪਰ ਜਦੋਂ ਆਪਾਂ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੰਗਤ ਰੂਪ ਦੇ ਵਿੱਚ ਵਿਚਾਰਦੇ ਹਾਂ, ਪਾਤਸ਼ਾਹ ਜੀ ਦਾ ਫੈਸਲਾ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਇੱਕੋ ਹੀ ਸੇਵਾ ਪ੍ਰਵਾਨ ਹੈ ਜਿਹਦੇ ਨਾਲ ਸਤਿਗੁਰੂ ਦਾ ਮਨ ਮੰਨਦਾ ਹੈ। ਹੁਣ ਸਤਿਗੁਰੂ ਦੀ ਸੇਵਾ ਕਿਹੜੇ ਤਰੀਕੇ ਕੀਤੀ ਜਾਵੇ? ਸਤਿਗੁਰ ਕੀ ਸੇਵਾ ਸ਼ਬਦ ਵਿਚਾਰ। ਜਦੋਂ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੰਗਤ ਰੂਪ ਦੇ ਵਿੱਚ ਵਿਚਾਰਦੇ ਹਾਂ ਤਾਂ ਇਹਨੂੰ ਸਤਿਗੁਰੂ ਦੀ ਸੇਵਾ ਵੀ ਆਖਿਆ। ਸੱਚੇ ਪਾਤਸ਼ਾਹ ਜੀ, ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ ਜੋ ਆਪਾਂ ਪਿਛਲੀ ਰਿਕਾਰਡਿੰਗ ਦੇ ਵਿੱਚ ਵੀ ਸਰਵਣ ਕੀਤੇ ਸੀ, ਸੋ ਆਓ ਆਪਾਂ ਪਾਤਸ਼ਾਹ ਜੀ ਦੇ ਸ਼ਲੋਕਾਂ ਨੂੰ ਸੰਗਤ ਰੂਪ ਦੇ ਵਿੱਚ ਵਿਚਾਰਨਾ ਕਰੀਏ। ਸਮਝਾਉਣਾ ਕਰ ਰਹੇ ਹਨ ਕਿ ਜਿਹੜਾ ਪਰਮਾਤਮਾ ਹੈ ਉਹ ਇੱਕ ਹੈ, ਇੱਕ ਤੋਂ ਆਕਾਰ ਪ੍ਰਗਟ ਹੋਏ ਨੇ ਔਰ ਗੁਰੂ ਦੀ ਕਿਰਪਾ ਦੇ ਨਾਲ ਉਸ ਇੱਕ ਨੂੰ ਪਾਇਆ ਜਾ ਸਕਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਤੋਂ ਆਕਾਰ ਪ੍ਰਗਟ ਹੋਏ ਨੇ। ਜਿਹੜਾ ਇੱਕ ਹੈ ਉਹ ਸੱਤ ਹੈ।
ਆਕਾਰ ਜਿਹੜੇ ਪ੍ਰਗਟ ਹੋਏ ਨੇ ਉਹ ਸ਼ਬਦ ਗੁਰੂ ਤੋਂ ਪ੍ਰਗਟ ਹੋਏ ਨੇ। ਇੱਕ ਓੰਕਾਰ, ਇੱਕ ਨੂੰ ਸੱਤ ਆਖਿਆ, ਓੰਕਾਰ ਨੂੰ ਗੁਰੂ ਆਖਿਆ, ਸਤਿਗੁਰ ਪ੍ਰਸਾਦ। ਪ੍ਰਸਾਦ ਤੋਂ ਭਾਵ ਹੁੰਦਾ ਪਾਉਣਾ। ਉਹ ਜਿਹੜਾ ਇੱਕ ਹੈ ਗੁਰੂ ਦੀ ਕਿਰਪਾ ਦੇ ਨਾਲ ਉਸ ਨੂੰ ਪਾਇਆ ਜਾ ਸਕਦਾ ਹੈ। ਹੁਣ ਉਹ ਗੁਰੂ ਦੀ ਕਿਰਪਾ ਕਿਵੇਂ ਹੁੰਦੀ ਹੈ? ਸਲੋਕ ਮਹਲਾ ਨੌਵੇਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਬਚਨਾਂ ਦੇ ਵਿੱਚ ਬਵੰਜਾ ਹੁਕਮ ਜਾਰੀ ਕਰਕੇ ਆਪਣਾ ਕਲਯੁਗੀ ਜੀਵਨ ਦਾ ਮਾਰਗਦਰਸ਼ਨ ਕਰਦੇ ਸਮਝਾਉਣਾ ਕਰ ਰਹੇ ਨੇ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਹੇ ਮੇਰੇ ਮਨ ਬੱਚੇ, ਪਰਮਾਤਮਾ ਨੇ ਤੈਨੂੰ ਮਨੁੱਖਾ ਜੀਵਨ ਦਿੱਤਾ ਹੈ, ਸ਼ੁਕਰਾਨੇ ਦੇ ਲਈ ਦਿੱਤਾ ਹੈ, ਪਰ ਤੂੰ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦਾ। ਜੇ ਤੂੰ ਸ਼ੁਕਰਾਨਾ ਨਹੀਂ ਕਰਦਾ, ਤੇਰਾ ਜੀਵਨ ਵਿਅਰਥ ਹੋ ਜਾ ਰਿਹਾ ਹੈ, ਤੇਰਾ ਜੀਵਨ ਦਾ ਲਾਹਾ ਤੈਨੂੰ ਨਹੀਂ ਮਿਲ ਰਿਹਾ, ਇਹ ਨਿਕੰਮਾ ਹੋ ਕੇ ਬੀਤ ਰਿਹਾ ਹੈ। ਤੇਰੇ ਜੀਵਨ ਦਾ ਕੋਈ ਫਾਇਦਾ ਨਹੀਂ, ਤੇਰਾ ਮਾਤ ਲੋਕ ਤੇ ਆਉਣ ਦਾ ਕੋਈ ਫਾਇਦਾ ਨਹੀਂ, ਤੇਰੇ ਡੰਗਰ ਤੇਰੇ ਤੇ ਡੰਗਰਾਂ ਜਾਨਵਰਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ ਜੇ ਤੂੰ ਮਾਲਕ ਦਾ ਸ਼ੁਕਰਾਨਾ ਨਹੀਂ ਕਰਦਾ। ਸਮਝਾਉਣਾ ਕਰ ਰਹੇ ਨੇ, ਕਹੋ ਨਾਨਕ ਹਰ ਭਜ ਮਨਾ ਜੈ ਵਿਦ ਜਲ ਕੋ ਮੀਨ। ਮੇਰੇ ਮਨ ਬੱਚੇ, ਆਪਾਂ ਨੂੰ ਡੰਗਰਾਂ ਦੀਆਂ ਜਾਨਵਰਾਂ ਦੀਆਂ ਉਦਾਹਰਨਾਂ ਦੇ ਦੇ ਕੇ ਸਮਝਾਉਣਾ ਕੀਤਾ ਗਿਆ। ਮੱਛੀ ਦੀ ਉਦਾਹਰਨ ਦੇ ਰਹੇ ਨੇ, ਦੇਖ ਮੱਛੀ ਦੇ ਜੀਵਨ ਵੱਲ ਦੇਖ, ਪਾਣੀ ਦੇ ਵਿੱਚ ਹੈ ਉਹਦਾ ਜੀਵਨ ਹੈ, ਜਿਉਂ ਪਾਣੀ ਦੇ ਵਿੱਚੋਂ ਬਾਹਰ ਕੱਢ ਲਈਏ ਤੇ ਪ੍ਰਾਣ ਤਿਆਗ ਦਿੰਦੀ ਹੈ। ਤੇ ਤੇਰਾ ਜੀਵਨ ਮਾਲਕ ਦੇ ਸ਼ੁਕਰਾਨੇ ਦੇ ਲਈ ਮਿਲਿਆ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ ਜਪਣ ਲਈ ਮਿਲਿਆ। ਫਿਰ ਤੂੰ ਮਾਲਕ ਦੇ ਸ਼ੁਕਰਾਨੇ ਤੋਂ ਬਗੈਰ ਜਿੰਦਾ ਕਿਵੇਂ ਰਹਿ ਜਾਂਦਾ ਹੈ? ਮੱਛੀ ਦੀ ਤਰ੍ਹਾਂ ਤੂੰ ਵੀ ਮਾਲਕ ਦਾ ਸ਼ੁਕਰਾਨਾ ਕਰ। ਜਿਵੇਂ ਮੱਛੀ ਦਾ ਜੀਵਨ ਪਾਣੀ ਵਿੱਚ ਹੈ ਤੇ ਤੇਰਾ ਵੀ ਜੀਵਨ ਮਾਲਕ ਦੇ ਸ਼ੁਕਰਾਨੇ ਵਿੱਚ ਬਤੀਤ ਹੋਣਾ ਚਾਹੀਦਾ ਹੈ। ਜਦੋਂ ਮਾਲਕ ਤੈਨੂੰ ਸੁੱਖ ਦੇ ਰਿਹਾ, ਤੈਨੂੰ ਸੁਆਸ ਦੇ ਰਿਹਾ, ਤੇ ਤੇਰਾ ਵੀ ਫਰਜ਼ ਬਣਦਾ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖੈ ਖਾਏ ਚੱਲੀਏ ਦੂਖ। ਤੇਰਾ ਵੀ ਜੀਵਨ ਇਹੋ ਜਿਹਾ ਚਾਹੀਦਾ ਹੈ ਕਿ ਜੇ ਸ਼ੁਕਰਾਨਾ ਕਰਦੇ ਹਾਂ ਤਾਂ ਜੀਵਨ ਦੇ ਦੁੱਖ ਦਲਿੱਦਰ ਕੱਟੇ ਜਾਣਗੇ। ਇਸ ਕਰਕੇ ਸ਼ੁਕਰਾਨੇ ਦੇ ਵਿੱਚ ਰਹਿ। ਅਗਲੇ ਹੁਕਮ ਦੇ ਵਿੱਚ ਸਮਝਾਉਣਾ ਕਰ ਰਹੇ ਨੇ, ਵਿਖਿਅਨ ਸਿਉ ਕਾਹੇ ਰਚਿਓ ਨਿਮਕ ਨਾ ਹੋਇ ਉਦਾਸ। ਹੇ ਮੇਰੇ ਮਨ ਬੱਚੇ, ਤੂੰ ਵਿਸ਼ਿਆਂ ਵਿਕਾਰਾਂ ਦੇ ਵਿੱਚ ਇੰਨਾ ਮਸਤ ਹੋ ਗਿਆ, ਇੱਕ ਅੱਖ ਦੇ ਝਮਕੇ ਦੇ ਬਰਾਬਰ ਵੀ ਤੂੰ ਵਿਸ਼ਿਆਂ ਤੋਂ ਪਿੱਛੇ ਨਹੀਂ ਹਟਦਾ, ਵਿਕਾਰਾਂ ਤੋਂ ਪਿੱਛੇ ਨਹੀਂ ਹਟਦਾ, ਤੂੰ ਕਿੰਨਾ ਉਹਨਾਂ ਦੇ ਵਿੱਚ ਗ੍ਰਸਤ ਹੋ ਗਿਆ।
ਤੇਰੇ ਲਈ ਸਰੀਰਕ ਸੁੱਖ ਹੀ ਸਭ ਕੁਝ ਰਹਿ ਗਿਆ। ਇੰਨੇ ਗ੍ਰਸਤ ਹੋ ਗਿਆ, ਮਾਇਆ ਧਾਰੀ ਤੰਨਾ ਬੋਲਾ ਸ਼ਬਦ ਨਾ ਸੁਣੀ ਰੁਲਕ ਝੋਲਾ, ਆਪਣੀ ਰੁਲਕ ਝੋਲੇ ਦੇ ਵਿੱਚ ਰਹਿ ਗਿਆ। ਇੰਨਾ ਤੂੰ ਗ੍ਰਸਤ ਹੋ ਗਿਆ ਕਿ ਅੱਖ ਦੇ ਝਮਕੇ ਦੇ ਬਰਾਬਰ ਵੀ ਤੂੰ ਮਾਇਆ ਦੇ ਸੁੱਖਾਂ ਦੇ ਵਿੱਚੋਂ ਬਾਹਰ ਆ ਕੇ ਦੇਖਣ ਨੂੰ ਤਿਆਰ ਨਹੀਂ ਕਿ ਤੈਨੂੰ ਮਾਲਕ ਨੇ ਜਾਈ ਜੀਵਨ ਕਿਉਂ ਦਿੱਤਾ, ਕਿਸ ਲਈ ਦਿੱਤਾ, ਔਰ ਤੂੰ ਜੇ ਜੀਵਨ ਨੂੰ ਨਹੀਂ ਸਵਾਰਿਆ ਤੇ ਤੇਰੇ ਅੱਗੇ ਹਾਲਾਤ ਕਿਹੋ ਜਿਹੇ ਹੋਣਗੇ, ਕਦੇ ਵਿਚਾਰਿਆ ਹੀ ਨਹੀਂ ਤੂੰ। ਮੇਰੇ ਮਨ ਬੱਚੇ, ਤੂੰ ਮਾਲਕ ਦਾ ਸ਼ੁਕਰਾਨਾ ਕਰ। ਤੂੰ ਉਦਾਸ ਮਾਇਆ ਤੋਂ ਉਦਾਸ ਕਿਉਂ ਨਹੀਂ ਹੋ ਰਿਹਾ? ਉਹਦੇ ਤੋਂ ਨਿਰਲੇਪ ਕਿਉਂ ਨਹੀਂ ਹੋ ਰਿਹਾ? ਗੁਰਮੁਖ ਮਾਇਆ ਵਿੱਚ ਉਦਾਸੀ, ਮਾਇਆ 'ਚ ਰਹਿ ਕੇ ਮਾਇਆ ਤੋਂ ਨਿਰਲੇਪ ਹੋਣਾ ਸਿੱਖਣਾ ਤੇ ਹੋ ਨਹੀਂ ਰਿਹਾ। ਕਹੋ ਨਾਨਕ ਭਜ ਹਰਿ ਮਨਾ, ਪਰੇ ਨਾ ਜਮ ਕੀ ਫਾਸ। ਮੇਰੇ ਮਨ ਬੱਚੇ, ਅਗਰ ਤੂੰ ਮਾਲਕ ਦਾ ਸ਼ੁਕਰਾਨਾ ਕਰਦਾ, ਸੇਵਾ ਸਿਮਰਨ ਕਰਦਾ, ਗੁਰਬਾਣੀ ਪੜ੍ਹ ਸੁਣ ਵਿਚਾਰਦਾ, ਤੇਰੇ ਗਲ ਦੇ ਵਿੱਚ ਜਮਾਂ ਦੀ ਫਾਹੀ ਨਹੀਂ ਪਏਗੀ। ਜਮਾਂ ਦੀ ਫਾਹੀ ਕਿਹੜੀ ਆ? ਜਿਹੜੀ ਮੋਹ ਮਾਇਆ ਦੀ ਖੇਡ ਹੈ, ਇਹਨੂੰ ਜਮਾਂ ਦੀ ਫਾਹੀ ਆਖਿਆ। ਇਹ ਕੱਟੀ ਕਿਵੇਂ ਜਾਂਦੀ ਹੈ? ਭਗਵਤ ਭੀਤ ਸਕਤ ਸਿਮਰਨ ਕੀ ਕਾਟੀ ਕਾਲ ਪੈ ਫਾਸੀ। ਸਿਮਰਨ ਉਹ ਬਖਸ਼ਿਸ਼ ਹੈ ਜਿਹਦੇ ਨਾਲ ਇਹ ਫਾਹੀ ਕੱਟੀ ਜਾਂਦੀ ਹੈ। ਜਾਂ ਅਗਰ ਅਸੀਂ ਮਾਲਕ ਦਾ ਸ਼ੁਕਰਾਨਾ ਸੇਵਾ ਸਿਮਰਨ ਕਰਦੇ ਹਾਂ ਤੇ ਕਦੇ ਵੀ ਗਲਾਂ ਦੇ ਵਿੱਚ ਗਲ ਦੇ ਵਿੱਚ ਇਹ ਫਾਹੀ ਨਹੀਂ ਪੈਂਦੀ। ਇਹ ਮੋਹ ਮਾਇਆ ਦੀਆਂ ਫਾਹੀਆਂ ਸਾਨੂੰ ਤੰਗ ਨਹੀਂ ਕਰਦੀਆਂ, ਇਹ ਸਾਨੂੰ ਪਰੇਸ਼ਾਨ ਨਹੀਂ ਕਰਦੀਆਂ। ਮੇਰੇ ਬੱਚੇ, ਤੂੰ ਮਾਲਕ ਦਾ ਸ਼ੁਕਰਾਨਾ ਕਰ, ਤੂੰ ਸਿਮਰਨ ਕਰ, ਤੂੰ ਬੰਦਗੀ ਕਰ, ਤੇਰੇ ਗਲ ਦੇ ਵਿੱਚ ਜਮਾਂ ਦੀ ਫਾਹੀ ਨਹੀਂ ਪਏਗੀ। ਤਰਨਾ ਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਹੇ ਮੇਰੇ ਮਨ ਬੱਚੇ, ਤੇਰੀ ਜਵਾਨੀ ਲੰਘਦੀ ਜਾ ਰਹੀ ਹੈ ਕਿਉਂਕਿ ਬੁਢਾਪਾ ਤੇਰੇ ਤੇ ਜਿੱਤ ਹਾਸਲ ਕਰੀ ਜਾ ਰਿਹਾ, ਬੁਢਾਪਾ ਤੇਰੇ ਉੱਤੇ ਆ ਰਿਹਾ, ਤੇਰਾ ਜੀਵਨ ਦਾ ਅੰਤ ਵੱਲ ਵਧ ਰਿਹਾ। ਇਹ ਬੁਢਾਪੇ ਨੇ ਤੇਰੇ ਤਨ ਨੂੰ ਜਿੱਤ ਲਿਆ, ਤੇਰੇ ਉੱਤੇ ਹੈਵੀ ਹੁੰਦਾ ਜਾ ਰਿਹਾ। ਜੇ ਤੂੰ ਜਵਾਨੀ ਦੇ ਵਿੱਚ ਨਹੀਂ ਜਪਿਆ, ਬੇਪਰਵਾਹੀਆਂ ਦੇ ਨਾਲ ਜੀਵਨ ਬਤੀਤ ਕਰ ਲਿਆ, ਤੇ ਤੂੰ ਬੁਢਾਪੇ ਵਿੱਚ ਵੀ ਨਹੀਂ ਜਪਿਆ ਜਾਣਾ। ਤੂੰ ਸ਼ੁਕਰਾਨੇ ਦੇ ਵਿੱਚ ਆ, ਕਿਉਂ ਨਹੀਂ ਤੂੰ ਜਪਦਾ? ਕਹੋ ਨਾਨਕ ਭਜ ਹਰਿ ਮਨਾ, ਔਧ ਜਾਤ ਹੈ ਬੀਤ। ਹੇ ਮੇਰੇ ਮਨ ਬੱਚੇ, ਤੂੰ ਮਾਲਕ ਦਾ ਸ਼ੁਕਰਾਨਾ ਕਰ, ਤੂੰ ਸੇਵਾ ਕਰ, ਸਿਮਰਨ ਕਰ, ਤੇਰੀ ਉਮਰ ਤੇ ਬੀਤਦੀ ਜਾ ਰਹੀ ਹੈ। ਤੂੰ ਕਿਉਂ ਇੰਨਾ ਬੇਪਰਵਾਹ ਹੋ ਕੇ ਚੱਲ ਰਿਹਾ ਹਾਂ? ਤੇਰਾ ਸਮਾਂ ਬੀਤ ਰਿਹਾ ਹੈ, ਉਮਰ ਤੇਰੀ ਲੰਘਦੀ ਜਾ ਰਹੀ ਹੈ, ਮਾਇਆ ਦੇ ਸੁੱਖ ਤੇਰੇ ਨਾਲ ਨਹੀਂ ਜਾਣੇ। ਮਾਤ ਲੋਕ ਤੇ ਤੂੰ ਇਕੱਲਾ ਆਉਣਾ, ਆਵਤ ਅਕੇਲਾ ਜਾਵਤ ਅਕੇਲਾ, ਹਮ ਤੁਮ ਸੰਗ ਝੂਠ ਸਭ ਬੋਲੇ। ਇਹ ਝੂਠ ਦੇ ਪਸਾਰੇ ਵਿੱਚ ਸੰਸਾਰ ਸਾਗਰ ਦੇ ਵਿੱਚ ਤੂੰ ਆ ਕੇ ਫਸ ਗਿਆ ਹੈ। ਮੇਰੇ ਮਨ ਬੱਚੇ, ਤੇਰੀ ਉਮਰ ਬੀਤਦੀ ਜਾ ਰਹੀ ਹੈ, ਤੂੰ ਮਾਲਕ ਦਾ ਸ਼ੁਕਰਾਨਾ ਕਰ, ਤੂੰ ਸੇਵਾ ਸਿਮਰਨ ਦੇ ਨਾਲ ਜੁੜ। ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚੇ ਆਣ। ਦੇਖ ਬੁਢਾਪਾ ਤੇਰੇ ਜੀਵਨ ਵੱਲ ਆ ਰਿਹਾ, ਕਾਲ ਤੇਰੇ ਸਮੇਂ ਦੇ ਸਮਾਂ ਰੂਪੀ ਕਾਲ ਤੈਨੂੰ ਖਾਂਦਾ ਆ ਰਿਹਾ, ਕਿਉਂਕਿ ਪਾਛੇ ਬਾਗ ਡਰਾਵਨੋ ਆਗੇ ਅਗੰਤ ਲਾਓ। ਜਿੱਧਰ ਨੂੰ ਤੇਰਾ ਜੀਵਨ ਵੱਧ ਰਿਹਾ, ਸ਼ਮਸ਼ਾਨ ਭੂਮੀ ਵੱਲ ਵੱਧ ਰਿਹਾ। ਤੇਰੇ ਪਿੱਛੇ ਸਮਾਂ ਰੂਪੀ ਬਾਗ ਲੱਗਿਆ ਜਿਹੜਾ ਤੇਰੇ ਸਵਾਸਾਂ ਰੂਪੀ ਤਨ ਨੂੰ ਖਤਮ ਕਰਦਾ ਜਾ ਰਿਹਾ। ਕਾਲ ਤੇਰੇ ਨੇੜੇ ਆ ਪਹੁੰਚਿਆ ਹੈ, ਅੰਤ ਸਮਾਂ ਤੇਰੇ ਨੇੜੇ ਆ ਪਹੁੰਚਿਆ ਹੈ। ਤੂੰ ਬੇਫਿਕਰ ਹੋ ਕੇ ਕਿਉਂ ਚੱਲ ਰਿਹਾ ਤੇ ਤੂੰ ਕਿਉਂ ਆਪਣੇ ਆਪ ਨੂੰ ਨਹੀਂ ਵਿਚਾਰਦਾ? ਅਧਿਆਤਮਿਕ ਮੌਤ ਕਿਉਂ ਮਾਰ ਰਿਹਾ, ਤੂੰ ਮਰ ਰਿਹਾ? ਕਿਉਂ ਤੂੰ ਆਪਣੇ ਜੀਵਨ ਨੂੰ ਵਿਅਰਥ ਗਵਾ ਰਿਹਾ? ਕਹੋ ਨਾਨਕ ਨਰ ਬਾਵਰੇ ਕਿਉਂ ਨਾ ਭਜੇ ਭਗਵਾਨ। ਹੇ ਬਾਵਰਾ ਕਹਿੰਦੇ ਨੇ ਬੌਰੇ ਨੂੰ, ਕਮਲੇ ਨੂੰ, ਕਿਉਂ ਕਮਲਾ ਹੋਇਆ ਤੂੰ ਇਹਨਾਂ ਸਰੀਰਕ ਸੁੱਖਾਂ ਪਿੱਛੇ? ਜੇ ਤੇਰੇ ਸਰੀਰ ਨਾਲ ਨਹੀਂ ਨਿਭਦਾ ਤੇ ਸੁੱਖ ਕਿਵੇਂ ਨਿਭ ਜਾਣਗੇ? ਰੋਜ਼ ਆਪਾਂ ਸਰੀਰ ਦੇ ਵਿੱਚ ਪ੍ਰਵੇਸ਼ ਹੁੰਦੇ ਹਾਂ, ਰੋਜ਼ ਸਰੀਰ ਨੂੰ ਛੱਡ ਕੇ ਸਰੀਰ ਤੋਂ ਵੱਖ ਹੋ ਜਾਂਦੇ ਹਾਂ ਤੇ ਰੋਜ਼ ਇਕੱਲੇ ਆਉਂਦੇ ਹਾਂ। ਆਵਤ ਅਕੇਲਾ ਜਾਵਤ ਅਕੇਲਾ ਹਮ ਤੁਮ ਸੰਗ ਝੂਠ ਸਭ ਬੋਲਾ। ਰੋਜ਼ ਪਾਤਸ਼ਾਹ ਸਮਝਾਉਂਦੇ ਨੇ ਕਿ ਡੱਡਾ ਡੇਰਾ ਇਹ ਨਹੀਂ ਜਾਂ ਡੇਰਾ ਤੇ ਜਾਣ, ਉਹਾਂ ਡੇਰਾ ਕਿਆ ਸੰਜਮੋ ਗੁਰ ਕੇ ਸ਼ਬਦ ਪਛਾਣ। ਆ ਕੋਈ ਸਦਾ ਵਾਸਤੇ ਰਹਿਣ ਲਈ ਵਸੇਰਾ ਮਾਲਕ ਨੇ ਸਾਨੂੰ ਨਹੀਂ ਦਿੱਤਾ। ਜਿੱਥੇ ਕਿ ਇਨਸਾਨ ਨੇ ਮਰਨ ਤੋਂ ਬਾਅਦ ਜਾਣਾ, ਸੌਣ ਤੋਂ ਬਾਅਦ ਆਪਾਂ ਰੋਜ਼ ਉੱਥੇ ਜਾਂਦੇ ਹਾਂ। ਸਿਮਰਨ ਦੁਆਰਾ ਉੱਥੇ ਜਾਣਾ ਸਿੱਖ ਲਈਏ, ਜੀਵਨ ਪ੍ਰਵਾਨ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਜੀ ਹੁਕਮ ਕਰ ਰਹੇ ਨੇ ਕਿ ਜੇ ਤੂੰ ਸੌਣ ਤੋਂ ਬਾਅਦ ਸਰੀਰ ਤੇਰੇ ਨਾਲ ਨਹੀਂ ਨਿਭਦਾ, ਮਰਨ ਤੋਂ ਬਾਅਦ ਕਿੱਥੇ ਨਿਭ ਜਾਏਗਾ? ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਮਨ ਤੇਰਾ ਰੋਜ਼ ਸਰੀਰ ਛੱਡ ਕੇ ਜਾਂਦਾ, ਕਿੱਥੇ ਚਲਾ ਜਾਂਦਾ ਹੈ? ਤੂੰ ਕਿਉਂ ਬੇਪਰਵਾਹੀਆਂ ਦੇ ਵਿੱਚ ਜੀਵਨ ਬਤੀਤ ਕਰ ਰਿਹਾ? ਕਹੋ ਨਾਨਕ ਨਰ ਬਾਵਰੇ ਕਿਉਂ ਨਾ ਭਜੇ ਭਗਵਾਨ। ਕਿਉਂ ਨਹੀਂ ਤੂੰ ਨਾਮ ਜਪਦਾ? ਕਿਉਂ ਨਹੀਂ ਤੂੰ ਮਾਲਕ ਦਾ ਸ਼ੁਕਰਾਨਾ ਕਰਦਾ? ਕਿਉਂ ਤੂੰ ਜੀਵਨ ਨੂੰ ਵਿਅਰਥ ਗਵਾ ਰਿਹਾ ਹੈ? ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ। ਆ ਜਿਹੜੀਆਂ ਧੀਆਂ ਪੁੱਤਰ, ਇਸਤਰੀ, ਪਰਿਵਾਰ, ਪਤਨੀ, ਦੁਨੀਆਦਾਰੀ, ਜੋ ਦੁਨੀਆ ਦੇ ਸੁੱਖ ਨੇ, ਸਾਰਾ ਕੁਝ ਤੂੰ ਆਪਣਾ ਕਰਕੇ ਜਾਣ ਰਿਹਾ। ਸਭ ਤੋਂ ਨੇੜੇ ਤੇਰੇ ਸਰੀਰ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਭਾਏ ਭਰਮ ਪਾਏ ਵੀ ਦੂਜਾ ਪਾਉ ਹੈ। ਇਹ ਵੀ ਭਰਮ ਹੈ, ਸਾਨੂੰ ਲੱਗਦਾ ਸਰੀਰ ਸਾਡਾ, ਜੇ ਸਾਡਾ ਹੋਵੇ ਸੌਣ ਤੋਂ ਬਾਅਦ ਵੀ ਨਾਲ ਨਿਭੇ, ਨਹੀਂ ਨਿਭਦਾ। ਜੇ ਸੌਣ ਤੋਂ ਬਾਅਦ ਨਾਲ ਨਹੀਂ ਨਿਭਦਾ ਤੇ ਮਰਨ ਤੋਂ ਬਾਅਦ ਕਿੱਥੇ ਨਿਭੇਗਾ? ਸਰੀਰ ਤੇਰੇ ਨਾਲ ਨਹੀਂ ਨਿਭਦਾ। ਦੁਨੀਆ ਦੁਨੀਆ ਦੇ ਜਿੰਨੇ ਸੁੱਖ, ਜ਼ਮੀਨ ਜਾਇਦਾਦ, ਧੀਆਂ ਪੁੱਤਰ, ਇਹ ਤੇਰੇ ਨਾਲ ਨਾ ਤਾਂ ਤੇਰੇ ਸੰਪਤੀ ਨਾਲ ਨਿਭਦੀ ਹੈ, ਨਾ ਦੁਨੀਆ ਦਾ ਸੁੱਖ। ਸਰੀਰ ਤੇਰੇ ਨਾਲ ਨਹੀਂ ਨਿਭਦਾ, ਰੋਜ਼ ਦੀ ਰੋਜ਼ ਤੂੰ ਇਹਦੇ ਨਾਲੋਂ ਵੱਖ ਹੁੰਦਾ ਹੈ। ਤੂੰ ਕਿਉਂ ਬੇਪਰਵਾਹੀਆਂ ਦੇ ਵਿੱਚ ਜੀਵਨ ਬਤੀਤ ਕਰ ਰਿਹਾ? ਇਨਮੇ ਕਿਛ ਸੰਗੀ ਨਹੀਂ ਨਾਨਕ ਸਾਚੀ ਜਾਣ। ਇਹ ਮੇਰੇ ਮਨ ਬੱਚੇ ਸੱਚੀ ਗੱਲ ਹੈ, ਸੱਚ ਕਰਕੇ ਜਾਣ ਲੈ, ਇਹ ਦੁਨੀਆ ਦੇ ਸੁੱਖ ਤੇਰੇ ਸੁੱਖ ਨਾਲ ਨਹੀਂ ਨਿਭਣੇ।
ਸੁੱਖ ਨਾਮ ਦੇ ਵਿੱਚ ਹੈ। ਤੂੰ ਮਾਲਕ ਦਾ ਸ਼ੁਕਰਾਨਾ ਕਰ, ਤੂੰ ਸੇਵਾ ਸਿਮਰਨ ਦੇ ਵਿੱਚ ਜੁੜ, ਤੂੰ ਮਾਲਕ ਦੀ ਆਰਾਧਨਾ ਦੇ ਵਿੱਚ ਜੁੜ, ਤੂੰ ਬੇਪਰਵਾਹੀਆਂ ਦੇ ਵਿੱਚ ਜੀਵਨ ਬਤੀਤ ਨਾ ਕਰ। ਸੱਚੇ ਪਾਤਸ਼ਾਹ ਜੀ ਸਾਨੂੰ ਬੜਾ ਲਾਡ ਲਡਾਉਂਦੇ ਹੋਏ ਸਾਨੂੰ ਸਮਝਾਉਣਾ ਕਰ ਰਹੇ ਨੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਪਾਤਸ਼ਾਹ ਜੀ ਦੇ ਆਪਾਂ ਸ਼ਤਾਬਦੀ ਪੁਰਬ ਨੂੰ ਮਨਾ ਰਹੇ ਹਾਂ, ਆਪਾਂ ਰੋਮ ਰੋਮ ਰਿਣੀ ਹੈ, ਰਿਣ ਤਾਂ ਨਹੀਂ ਚੁਕਾਇਆ ਜਾ ਸਕਦਾ, ਪਰ ਸ਼ੁਕਰਾਨਾ ਕਰਕੇ ਪਾਤਸ਼ਾਹ ਜੀ ਤੋਂ ਖੁਸ਼ੀਆਂ ਲਈਆਂ ਜਾ ਸਕਦੀਆਂ। ਉਹਨਾਂ ਸਿੰਘਾਂ ਜਿਨ੍ਹਾਂ ਦੇ ਬਾਰੇ ਆਪਾਂ ਰੋਜ਼ ਪੜ੍ਹਦੇ ਹਾਂ ਬਈ ਸ਼ਹਾਦਤਾਂ ਪਾਈਆਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੇ ਉੱਤੇ ਅਗਰ ਗੁਰੂ ਜੇ ਕਿਤੇ ਮੌਕੇ ਦੀ ਸਰਕਾਰਾਂ ਨੇ ਹੁਕਮ ਕੀਤਾ, ਦੱਸੋ ਜੀ ਤੁਹਾਡੀ ਆਖਰੀ ਇੱਛਾ ਕੀ ਹੈ, ਉਹਨਾਂ ਗੁਰਸਿੱਖਾਂ ਨੇ ਇੱਕੋ ਹੀ ਆਖਰੀ ਇੱਛਾ ਜਤਾਈ ਵੀ ਅੰਤ ਸਮੇਂ ਸ਼ਹਾਦਤ ਵੇਲੇ ਸਾਡਾ ਮੁੱਖ ਸਾਡੇ ਗੁਰੂ ਦੇ ਵੱਲ ਹੋਵੇ। ਉਹਨਾਂ ਸ਼ਹਾਦਤਾਂ ਪਾਈਆਂ। ਗੁਰੂ ਸਾਹਿਬਾਂ ਦੇ ਉੱਤੇ ਵੀ ਮੌਕੇ ਦੀਆਂ ਸਰਕਾਰਾਂ ਨੇ ਤਿੰਨ ਸ਼ਰਤਾਂ ਰੱਖੀਆਂ। ਉਹ ਸ਼ਰਤਾਂ ਕਿਹੜੀਆਂ ਸੀ? ਵੀ ਜਾਂ ਤੇ ਕੋਈ ਚਮਤਕਾਰ ਦਿਖਾਓ, ਕੋਈ ਕਲਾ ਦਿਖਾਓ। ਕਲਾ ਕਹਿਰ ਦਾ ਨਾਮ ਆ, ਨਹੀਂ ਦਿਖਾਉਣੀ, ਮਨਾ ਕਰ ਦਿੱਤਾ, ਕਿਉਂਕਿ ਪਾਤਸ਼ਾਹ ਜੀ ਦਾ ਫੈਸਲਾ ਐਸੀ ਕਲਾ ਨਾ ਖੇਡੀਏ ਜਿੱਥੇ ਦਰਗਹਿ ਗਿਆ ਹਾਰੀਐ। ਹਨਾ, ਇਨਸਾਨ ਨੂੰ ਚਮਤਕਾਰਾਂ ਦੇ ਮਗਰ ਨਹੀਂ ਜਾਣਾ ਚਾਹੀਦਾ। ਦੂਸਰਾ ਸੀ ਧਰਮ ਬਦਲੀ ਕਰੋ। ਧਰਮ ਬਦਲਣ ਦਾ ਸਵਾਲ ਹੀ ਨਹੀਂ, ਜਿਹੜਾ ਹਿੰਦ ਦੀ ਚਾਦਰ ਬਣਨ ਜਾ ਰਹੇ ਨੇ, ਧਰਮ ਬਦਲਣ ਵਾਲੀ ਤੇ ਕੋਈ ਗੱਲ ਹੀ ਨਹੀਂ ਸੀ, ਨਹੀਂ। ਜਾਂ ਫਿਰ ਸ਼ਹੀਦੀ ਲਈ ਤਿਆਰ ਹੋ ਜਾਓ। ਪਾਤਸ਼ਾਹ ਜੀ ਨੇ ਸ਼ਹਾਦਤ ਪ੍ਰਵਾਨ ਕੀਤੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡਾ ਕਲਯੁਗੀ ਜੀਵਾਂ ਦਾ ਮਾਰਗ ਦਰਸ਼ਨ ਕਰ ਰਹੇ ਹੋਏ ਸਾਨੂੰ ਸਮਝਾਉਣਾ ਕਰ ਰਹੇ ਨੇ ਕਿ ਮੇਰੇ ਮਨ ਬੱਚਿਓ, ਤੁਹਾਡਾ ਜੀਵਨ ਵਿਅਰਥ ਜਾ ਰਿਹਾ, ਇਹਨੂੰ ਵਿਅਰਥ ਨਾ ਜਾਣ ਦਿਓ। ਮਾਲਕ ਨੇ ਤੁਹਾਨੂੰ ਸ਼ੁਕਰਾਨੇ ਦੇ ਲਈ ਦਿੱਤਾ ਹੈ। ਆਓ ਉਹਨਾਂ ਸ਼ਹਾਦਤਾਂ ਦਾ ਕੋਟ ਕੋਟ ਪ੍ਰਣਾਮ ਕਰਦੇ ਹੋਏ ਪਾਤਸ਼ਾਹ ਜੀ ਤੋਂ ਅਸੀਸਾਂ ਦੇ ਪਾਤਰ ਬਣੀਏ। ਹਮ ਬੈਠੇ ਤੁਮ ਦਿਓ ਅਸੀਸਾਂ। ਬਵੰਜਾ ਹੁਕਮ ਪਾਤਸ਼ਾਹ ਜੀ ਨੇ ਜਾਰੀ ਕੀਤੇ ਨੇ। ਕੋਸ਼ਿਸ਼ ਕਰਾਂਗੇ ਕਿ ਪੰਜ ਪੰਜ ਕਰਕੇ ਆਪਾਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੱਕ, ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਤੱਕ ਆਪਾਂ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਨੂੰ ਵਿਚਾਰ ਕੇ ਜੀਵਨ ਦੇ ਵਿੱਚ ਕਮਾਈਏ, ਜੋ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ। ਵੈਸੇ ਤੇ ਚੌਦਾਂ ਸੌ ਤੀਹ ਅੰਗ, ਜੇ ਬੇਨਤੀ ਕਰੀਏ ਸੱਚੇ ਪਾਤਸ਼ਾਹ ਆਖਰ ਚੌਦਾਂ ਸੌ ਤੀਹ ਅੰਗ ਦੇ ਵਿੱਚ ਤੁਸੀਂ ਸਾਨੂੰ ਸਮਝਾਉਣਾ ਕੀ ਚਾਹੁੰਦੇ ਹੋ? ਚੌਦਾਂ ਸੌ ਤੀਹ ਅੰਗ ਦੇ ਵਿੱਚ ਇੱਕੋ ਹੀ ਫੈਸਲਾ ਪਾਤਸ਼ਾਹ ਦੇ ਰਹੇ ਨੇ, ਗੁਰਮੁਖ ਗਿਆਨ ਏਕੋ ਹੈ ਜਾਤਾ, ਅਨਦਿਨ ਨਾਮ ਰਵੀਜੈ। ਭਾਈ ਤੂੰ ਮਾਲਕ ਦਾ ਸ਼ੁਕਰਾਨਾ ਕਰ, ਤੂੰ ਸਿਮਰਨ ਕਰ, ਤੂੰ ਬੰਦਗੀ ਕਰ। ਚੌਦਾਂ ਸੌ ਤੀਹ ਅੰਗ ਦਾ ਫੈਸਲਾ। ਔਰ ਗੁਰੂ ਪਿਆਰੀ ਸਾਧ ਸੰਗਤ, ਚਾਹੇ ਆਪਾਂ ਅਖੰਡ ਪਾਠ ਰੱਖਦੇ ਹਾਂ, ਸਹਿਜ ਪਾਠ ਰੱਖਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪੂਰਾ ਨਿਚੋੜ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕਾਂ ਵਿੱਚ ਆ ਜਾਂਦਾ ਹੈ।
ਹਰ ਸ਼ਲੋਕ ਦੇ ਵਿੱਚ ਬਵੰਜਾ ਸ਼ਲੋਕ ਨੇ, ਬਵੰਜਾ ਵਾਰੀ ਪਾਤਸ਼ਾਹ ਜੀ ਨੇ ਸਾਨੂੰ ਸਿਮਰਨ ਬਾਰੇ, ਬੰਦਗੀ ਬਾਰੇ, ਧਿਆਉਣ ਬਾਰੇ, ਆਰਾਧਨਾ ਬਾਰੇ ਸਾਨੂੰ ਪ੍ਰੇਰਿਆ। ਆਓ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਤੇ ਪਹਿਰਾ ਦਿੰਦੇ ਹੋਏ, ਉਹਨਾਂ ਸ਼ਹਾਦਤਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹੋਏ ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਿਮਰਨ ਜ਼ਰੂਰੀ ਹੈ, ਮਨ ਦੀ ਇਕਾਗਰਤਾ ਬਣਦੀ ਹੈ। ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਹੈ, ਸਾਡਾ ਜੀਵਨ ਹੈ। ਸੰਗਤ ਕਰਨੀ ਜ਼ਰੂਰੀ, ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਨਾ ਜ਼ਰੂਰੀ ਹੈ। ਮਾਲਕ ਸਾਡੇ ਔਗਣਾਂ ਵੱਲ ਨਹੀਂ ਦੇਖਦਾ, ਬਖਸ਼ ਲੈਂਦਾ, ਇਸ ਕਰਕੇ ਸੰਗਤ ਜ਼ਰੂਰੀ ਹੈ। ਤਿੰਨੋਂ ਅਵਸਥਾ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੇਰਾ। ਆਪ ਅਰਪਣ ਕਰਨ ਦਾ ਚਾਅ ਬਣ ਜਾਏ, ਬਖਸ਼ਿਸ਼ ਹੋ ਜਾਂਦੀ ਹੈ। ਪੀਵੋ ਪੌਲ ਕੰਡੇ ਤਾਰ ਹੋਵੇ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹੀ ਬੇਨਤੀ ਹਨ ਪ੍ਰਵਾਨ ਕਰਨੀ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।